ਮੈਨੂੰ ਇਸ ਗੱਲ ਦਾ ਦੁੱਖ ਹੈ ਕਿ ਜਿਹੜੀ ਆ ਬੀਬੀ ਹੁਣ ਐਮਪੀ ਬਣ ਗਈ ਹੈ ਇਹ ਹਮੇਸ਼ਾ ਸਿਖਾਂ ਦੇ ਖਿਲਾਫ ਹੀ ਇਹਦੇ ਬਿਆਨ ਆਉਂਦੇ ਨੇ ਆ ਪਾਵੇਂ ਸਾਡੀ ਮਾਤਾਵਾ ਜਿਹੜੀ ਬਾਰਡਰਾਂ 'ਚ ਬੈਠ ਕੇ ਕਿਸਾਨਾਂ ਦੇ ਹੱਕਾਂ ਵਾਸਤੇ ਉੱਥੇ ਧਰਨੇ ਮਾਰ ਰਹੀ ਸੀ ਉਹਨਾਂ ਵਾਸਤੇ ਵੀ ਮੰਨ ਸ਼ਬਦਾਵਲੀ ਉਹਦੇ ਬਾਅਦ ਜਿਹੜੀ ਇੱਕ ਸੀਆਰਪੀਐਫ ਦੀ ਜਵਾਨ ਆਪਦੀ ਡਿਊਟੀ ਕਰ ਰਹੀ ਸੀ 에ਰਪੋਰਟ ਉਹਦੇ ਨਾਲ ਵੀ ਇਹਦੀ ਆ ਹਾਥਾਪਾਈ ਹੋਈ ਹੈਗੀ ਤੇ ਹੁਣ ਇਹੋ ਜਿਹੇ ਬਿਆਨ ਕਰਕੇ ਹੁਣ ਆ ਪਿਕਚਰਾਂ ਚ ਵੀ ਇਹ ਹੋ ਜੇ ਕਮਕਾਜ ਕਰੀ ਜਿਤੇ ਵਿੱਚ ਸਿੱਖਾਂ ਨੂੰ ਮਾੜੀ ਤਰੀਕੇ ਨਾਲ ਦਿਖਾਇਆ ਜਾਂਦਾ ਹੁਣ ਇੱਕ ਫੇਰ ਕਿਸਾਨਾਂ ਬਾਰੇ ਹੋਰ ਇੱਕ ਨੇ ਬਿਆਨ ਦਿੱਤਾ ਜਿਤੇ ਇਹਦੀ ਪਾਰਟੀ ਨੇ ਇਹਨੂੰ ਟੋਕਣਾ ਪਿਆ ਲੇਕਿਨ ਜਦ ਸਿੱਖਾਂ ਬਾਰੇ ਕਹਿੰਦੀ ਹੈ ਜਾਂ ਪੰਜਾਬੀਆਂ ਬਾਰੇ ਕਹਿੰਦੀ ਤਾਂ ਕਿਉਂ ਨਹੀਂ ਇਹਦੀ ਪਾਰਟੀਆਂ ਨੂੰ ਟੋਕਦੀ ਹੈ ਕਿ ਇਹਦੇ ਵਾਸਤੇ ਭਾਜਪਾ ਦੀ ਸ਼ੈ ਹੈਗੀ ਕਿ ਵੀ ਤੂੰ ਸਿੱਖਾਂ ਬਾਰੇ ਬੋਲੀ ਚਲ ਤੂੰ ਕਿਸਾਨਾਂ ਬਾਰੇ ਬੋਲੀ ਚਲ ਜਾਂ ਤੂੰ ਇਹੋ ਜੀ ਪਿਕਚਰਾਂ ਚ ਤੂੰ ਕੰਮ ਕਰ ਇਹ ਐਮਰਜੈਂਸੀ ਵਰਗੀ ਜਿਹੀ ਪਿਕਚਰ ਆਈ ਹੈ ਜਿਸ ਸਿੱਖਾਂ ਨੂੰ ਮਾੜੇ ਤਰੀਕੇ ਦੇ ਨਾਲ ਦਿਖਾਇਆ ਗਿਆ ਕੋਈ ਸਿੱਖ ਬਰਦਾਸ਼ਤ ਨਹੀਂ ਕਰੂਗਾ ਬਲਕਿ ਮੈਂ ਤਾਂ ਕਵਾਂਗੀ ਇਹ ਪਿਕਚਰ ਦੇ ਆਨ ਦੇ ਨਾਲ ਜੇ ਸਭ ਤੋਂ ਪਹਿਲੇ ਨਾ ਤਾਂ ਐਸਜੀਪੀਸੀ ਤੋਂ ਦਿਖਾਨੀ ਚਾਹੀਦੀ ਹੈ ਕਿ ਸਿੱਖਾਂ ਖਿਲਾਫ ਕੋਈ ਚੀਜ਼ ਹੈ ਤੁਸੀਂ ਉਸ ਚੀਜ਼ ਨੂੰ ਕੱਟ ਦੋ ਕਿਉਂ ਤੁਸੀਂ ਇੱਕ ਕਮਿਊਨਿਟੀ ਨੂੰ ਜਿਹੜੀ ਕਮਿਊਨਿਟੀ ਸਭ ਤੋਂ ਬਾਅਦ ਯੋਗਦਾਨ ਟਿੱਡ ਭਰਨ ਚੇ ਪੰਦੀ ਹੈ ਜੇ ਤੁਸੀਂ 80 ਕਰੋੜ ਲੋਕਾਂ ਦਾ ਟਿੱਡ ਤੁਸੀਂ ਕਹਿੰਦੇ ਹੋ ਅਸੀਂ ਇਹਨਾਂ ਨੂੰ ਫ੍ਰੀ ਰਾਸ਼ਨ ਦਿੰਦੇ ਨੇ ਤੇ ਸਭ ਤੋਂ ਵੱਡਾ ਯੋਗਦਾਨ ਉਸ ਰਾਸ਼ਨ ਦੇਣ ਚੇ ਤੇ ਸਿੱਖ ਕੌਮ ਦਾ ਤੇ ਸਿੱਖ ਕਿਸਾਨਾਂ ਦਾ ਪੰਜਾਬ ਦੇ ਕਿਸਾਨਾਂ ਦਾ ਹੈਗਾ ਤਾਂ ਕਿਉਂ ਫਿਰ ਹੈ ਨਾ ਪੰਜਾਬੀਆਂ ਨੂੰ ਤੁਸੀਂ ਮਾੜੀ ਲਾਈਫ ਚ ਦਿਖਾ ਕੇ ਲੋਕਾਂ ਦੇ ਮਨਾਂ 'ਚ ਇਹਨਾਂ ਦੇ ਪ੍ਰਤੀ ਨਫ਼ਰਤ ਪੈਦਾ ਕਰਦੇ ਹੋ ਹਿੱਸਾ ਕੱਢ ਦਿਓ ਸਭ ਦੇ ਸੱਤ ਸਭ ਦੇ ਗੱਲਾਂ ਕਰਦੇ ਹੋ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਆ ਤੇ ਕਿਉਂ ਸਿੱਖਾਂ ਨੂੰ ਕਿਉਂ ਤੁਸੀਂ ਟਾਰਗੇਟ ਕਰਦੇ ਹੋ ਉਹ ਹਿੱਸਾ ਕੱਟਦੇ ਹੋ ਤੇ ਜੇ ਨਹੀਂ ਕੱਟਣਗੇ ਤੇ ਸਿੱਖਾਂ ਦੇ ਖਿਲਾਫ ਕੋਈ ਮੈਂ ਕਿਹੜਾ ਸਿੱਖ ਬਰਦਾਸ਼ਤ ਕਰੂਗਾ ਅਸੀਂ ਤਾਂ ਪੰਜਾਬ ਦੇ ਨਾ ਕੋਈ ਦੇਖਣ ਨੂੰ ਰਾਜ਼ੀ ਹੋਗਾ ਨਾ ਕੋਈ ਚਲਣ ਦਊਗਾ ਮੈਂ ਤਾਂ ਲੋਕਾਂ ਨੂੰ ਅਪੀਲ ਕਰਦੀ ਆ ਤੁਸੀਂ ਪੰਜਾਬ ਦੇ ਰਹਿਣ ਵਾਲਿਓ ਜੇ ਪੰਜਾਬ ਦਾ ਸਾਡਾ ਭੈਣ ਭਰਾ ਕੋਈ ਹੋਏ ਕੋਈ ਵੀ ਕਮਿਊਨਿਟੀ ਸਾਡੇ ਪੰਜਾਬ ਦੇ ਭਾਵੇਂ ਹਿੰਦੂ ਹੋਣ ਭਾਵੇਂ ਸਿੱਖ ਭਾਵੇਂ ਮੁਸਲਮਾਨ ਭਾਵੇਂ ਇਸਾਈ ਕਿਸੇ ਦੇ ਖਿਲਾਫ ਪੰਜਾਬੀਆਂ ਦੇ ਖਿਲਾਫ ਜੇ ਉਹਨਾਂ ਨੂੰ ਗਲਤ ਨਜ਼ਰੀਏ ਦੇ ਨਾਲ ਪੇਸ਼ ਕੀਤਾ ਗਿਆ ਇਹੋ ਜੀ ਫਿਲਮਾਂ ਨੂੰ ਸਾਨੂੰ ਬਾਇਕਾਟ ਕਰਨਾ ਚਾਹੀਦਾ ਹੈ। ਦੇਸ਼ ਪਰ ਚ ਬਾਇਕਾਟ ਕਰਨਾ ਚਾਹੀਦਾ ਹੈ ਤੇ ਮੈਂ ਸਿਨੇਮਾ ਹਾਲ ਵਾਲਿਆਂ ਨੂੰ ਵੀ ਕਵਾਂਗੀ ਕਿ ਤੂੰ ਇਹ ਤੁਸੀਂ ਇਹੋ ਜੀ ਫਿਲਮਾਂ ਨਾ ਦਿਖਾਓ ਜਿਹਦੇ ਨਾਲ ਲੋਕਾਂ ਦੇ ਮਨਾਂ ਨੂੰ ਠੇਸ ਪਹੁੰਚੇ ਤਾਂ ਕੱਲ ਮਾਹੌਲ ਖਰਾਬ ਹੋਏ ਅੱਗੇ ਹੀ ਸਾਡੇ ਪੰਜਾਬ 'ਚ ਅਮਨ ਸ਼ਾਂਤੀ ਕੀ ਕਾਨੂੰਨ ਵਿਵਸਥਾ ਵਰਗੀ ਕੋਈ ਚੀਜ਼ ਹੀ ਨਹੀਂ ਹੈ। ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਤਾਂ ਲੋਕੀ ਗੋਲੀ ਮਾਰਿਆ ਦਿਨ ਦਿਹਾੜੇ ਵੱਡੇ-ਵੱਡੇ ਸਿੰਗਰ ਹੋਣ, ਭਾਵੇਂ ਖਿਡਾਰੀ ਹੋਣ, ਭਾਵੇਂ ਆਮ ਇਨਸਾਨ ਆਪ ਤੇ ਦੁਕਾਨ ਦੇ ਬਾਹਰ ਬੈਠੇ ਹੋਏ ਕਿਨੂੰ ਗੋਲੀ ਮਾਰ ਕੇ ਤੁਰ ਜਾਂਦਾ ਇਥੇ ਤਾਂ ਕਾਨੂੰਨ ਨਹੀਂ ਬਸ ਅੱਜ ਮੁੱਖ ਮੰਤਰੀ ਨੂੰ ਵੀ ਬੁਲਟ ਪ੍ਰੂਫ ਸ਼ੀਸ਼ਾ ਲਾ ਕੇ ਉਹਨੂੰ ਆਪ ਦਾ 15 ਅਗਸਤ ਦਾ ਭਾਸ਼ਣ ਦੇਣਾ ਪੈਂਦਾ ਹੈ ਤੇ ਇਹਦੇ ਨਾਲ ਤਾਂ ਸਾਫ਼ ਹੈ ਕਿ ਮੁੱਖ ਮੰਤਰੀ ਸੁਰੱਖਿਆ ਮੰਤਰੀ ਦਾ ਲੋਕਾਂ ਨੇ ਕੀ ਸੁਰੱਖਿਤ ਰਹਿਣਾ ਉਪਰੋਂ ਤੁਸੀਂ ਇਹੋ ਜਿਹੀ ਪਿਕਚਰਾਂ ਜੇ ਦਿਖਾਓਗੇ ਹਾਲ 'ਚ ਜਿਹਦੇ ਨਾਲ ਹੋਰ ਭਾਵਨਾਵਾਂ ਭੜਕਣਗੀਆਂ ਤੇ ਤੁਸੀਂ ਹੋਰ ਅੱਗ ਲਾਉਂਗੇ ਤੇ ਉਸ ਅੱਗ 'ਚ ਨਾ ਕੋਈ ਲੀਡਰ ਨਾ ਕੋਈ ਕੰਗਨਾ ਰਰੌਤ ਨਾ ਕੋਈ ਭਾਜਪਾ ਆਮ ਲੋਕਾਂ ਦਾ ਨੁਕਸਾਨ ਹੋਗਾ ਸੋ ਹੱਥ ਬਨ ਕੇ ਬੇਨਤੀ ਹੈ ਕਿ ਨਾ ਹੀ ਭਾਜਪਾ ਨੂੰ ਨਾ ਹੀ ਇਹ ਬੀਬੀ ਨੂੰ ਤਾਂ ਨਾ ਹੀ ਕਿਸੇ ਸੈਂਸਰ ਬੋਰਡ ਨੂੰ ਇਹੋ ਜਿਹੀ ਚੀਜ਼ਾਂ ਕੋਈ ਅਲਾਉ ਕਰਨੀ ਚਾਹੀਦੀ ਜਿਹਦੇ ਨਾਲ ਅਮਨ ਸ਼ਾਂਤੀ ਭਾਈ ਸਾਡੇ ਕਾਂਝ ਵਿੱਚ ਕੋਈ ਦਰਾਰ ਆ ਰਹੀ ਹੈ